ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰੋ, ਚੜ੍ਹਦੀ ਕਲਾ ਸਿੰਘੋ, ਸ਼ੁਕਰ ਹੈ ਗੁਰੂ ਸਾਹਿਬ ਦਾ। ਵਾਹ ਜੀ ਵਾਹ, ਬਾਬਾ ਜੀ ਬਹੁਤ ਸੋਹਣੇ ਲੱਗਦੇ ਪਏ, ਚੜ੍ਹਦੀ ਕਲਾ ਹੋ ਗਈ ਹੈ ਕਿ ਬਾਣੇ ਦੇ ਵਿੱਚ ਹੈ। ਕੱਲ੍ਹ ਹੀ ਲਿਆ ਬਾਣਾ?
ਪਰਸੋਂ ਆਇਆ।
ਪਰਸੋਂ ਲਿ- ਲਿਆ ਲਿਆ ਸੀ ਜਦੋਂ ਮੈਂ ਤੁਹਾਨੂੰ ਕਿਹਾ ਸੀ। ਧੰਨ ਗੁਰੂ ਰਾਮਦਾਸ। ਤੇ ਮਾਤਾ ਜੀ ਨੂੰ ਕੀ ਗੱਲ ਹੋ ਗਈ ਹੈ ਮਾਤਾ ਜੀ?
ਪੁੱਤ ਤੁਰਿਆ ਨਹੀਂ ਜਾਂਦਾ ਮੇਰੇ ਕੋ, ਮੇਰੇ ਤਾਂ ਕਮਾਉਣ ਵਾਲਾ ਕੋਈ ਨਹੀਂ ਵਿਚਾਰਾ, ਇਹ ਰੋਟੀ ਟੁੱਕ ਦਿੰਦਾ ਸੀ।
ਇਹੀ ਇਹੀ ਦਿੰਦੇ ਆ ਰੋਟੀ ਕਿ ਤੁਰਿਆ ਨਹੀਂ ਜਾਂਦਾ ਪਿਆ।
ਹਾਂਜੀ।
ਧੰਨ ਗੁਰੂ ਰਾਮਦਾਸ। ਤੇ ਰਿ- ਰਿਕਸ਼ਾ ਸਾਰਾ ਖਰਾਬ ਸੀ ਹੈਂ?
ਹੋ ਗਿਆ ਸੀ।
ਮੁੰਡਾ ਪੂਰਾ ਹੋ ਗਿਆ ਸੀ।
ਹਾਂਜੀ।
ਹੁਣ ਤੁਸੀਂ ਤੁਸੀਂ ਘੁਮਾਉਂਦੇ ਨਹੀਂ ਮਾਤਾ ਜੀ, ਰੋਣਾ ਨਹੀਂ ਆ। ਤੁਹਾਡਾ ਤਾਂ ਗੁਰੂ ਬੜਾ ਬੇਅੰਤ ਆ, ਜਿਹਨੇ ਡਿਊਟੀ ਲਾਈ ਆ Nirvair Singh ਦੀ ਤੁਹਾਡੇ ਤੱਕ ਪਹੁੰਚਣ ਦੀ। ਨਹੀਂ ਰੋਣਾ ਥੋੜਾ ਆਪਾਂ, ਰੋ- ਰੋਣਾ ਥੋੜਾ ਨਾ ਮਾਤਾ ਜੀ, ਇਹ ਤਾਂ ਮੇਰੀ ਡਿਊਟੀ ਆ ਤੁਹਾਡੇ ਵਰਗਿਆਂ ਤੱਕ ਪਹੁੰਚਣ ਦੀ। ਮਾਤਾ ਜੀ ਕਹਿੰਦੇ ਸਮਾਂ ਤੱਕ ਮੈਂ ਤਾਂ ਪੂਰੀ ਕਰਨੀ ਆ।
ਧੰਨ ਗੁਰੂ ਰਾਮਦਾਸ, ਧੰਨ ਗੁਰੂ
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੁਸੀਂ ਘਬਰਾਣਾ ਨਹੀਂ, ਮਹਾਰਾਜ ਨੇ ਮੇਰੀ ਡਿਊਟੀ ਲਾਈ ਹੋਈ ਆ। ਤੇ ਬਾਬਾ ਜੀ ਕੀ ਕੀ ਹੋ ਗਿਆ? ਰਿ- ਰਿਕਸ਼ਾ ਖਰਾਬ ਸੀ ਨਾ ਸਾਰਾ? ਅੱਛਾ, ਅਰਦਾਸ ਬੇਨਤੀ ਕਰਕੇ ਆਏ ਅੰਦਰ ਬ- ਬਾਬਾ ਦੀਪ ਸਿੰਘ ਕਿਹਾ ਵਾ?
ਘਰੋਂ ਦਸ ਕਰਦੇ ਆ।
ਘਰੋਂ ਅਰਦਾਸ ਕਰਨ ਦੇ ਸੀ ਕਿ ਅੱਜ ਮਿਲ ਜੇ ਰਿਕਸ਼ਾ।
ਹਾਂਜੀ।
ਸ਼ਹੀਦ ਸਿੰਘਾਂ ਨੂੰ ਕੀ ਅਰਦਾਸ ਕਦੀ ਮੁੜਦੀ ਥੋੜ੍ਹਾ ਹੁੰਦੀ ਬਾਬਾ ਜੀ। ਮਾਤਾ ਜੀ ਕੀ ਕਿਹਾ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜਿਨ੍ਹਾਂ ਨੇ ਧੰਨ ਗੁਰੂ ਰਾਮਦਾਸ ਨੂੰ ਜਪਿਆ, ਉਹਨਾਂ ਦੇ ਸਾਰੇ ਕਾਰਜ ਸਤਿਗੁਰੂ ਆਪ ਸਹਾਈ ਹੋ ਕੇ ਕਰਦੇ ਨੇ। ਤੇ ਬਾਬਾ ਜੀ ਤੁਹਾਡਾ ਰਿਕਸ਼ਾ ਆ ਜਾਓ, ਮੈਂ ਤੁਹਾਨੂੰ ਦਿਖਾ ਦੇਣਾ। ਆ ਜਾਓ ਜੀ, ਇਹ ਤੁਹਾਡਾ ਨਵਾਂ ਰਿਕਸ਼ਾ ਵਾ। ਠੀਕ ਹੈ ਜੀ, ਆ ਜਾਓ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਿੰਘਾਂ ਨੂੰ ਚੜ੍ਹਦੀ ਕਲਾ ਬਾਬੇ ਜੀ।
ਸੰਤੀਆਂ ਦੀ ਕਮਾਈ ਵਾਲੇ ਪੰਜ ਦੇ ਪਾਤਸ਼ਾਹ ਤੇਰੇ ਤੋੜਨਾ ਹੋਵੇ, ਕਿਰਪਾ ਕਰੀ।
ਵਾਹਿਗੁਰੂ।
ਪਾਤਸ਼ਾਹ ਤੇਰੀ ਕਿਰਪਾ ਹੋਵੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ,
ਤਾਈ ਕਮਾਈ ਵਾਲੇ ਪਾ।
ਧੰਨ ਗੁਰੂ ਰਾਮਦਾਸ। ਬਾਬਾ ਜੀ ਮਾੜਾ ਜਿਹਾ ਚਲਾ ਕੇ ਆਓ ਤੇ ਫਿਰ ਮਾਤਾ ਜੀ ਨੂੰ ਬ- ਭਾਈ ਆ। ਧੰਨ ਗੁਰੂ ਰਾਮਦਾਸ। ਸੋ ਸਿੰਘਾਂ ਨੂੰ ਰਿਕਸ਼ਾ ਦੇ ਦਿੱਤਾ ਜੀ ਤੇ ਮਾਤਾ ਜੀ ਕੋਲ ਚੱਲਿਆ ਨਹੀਂ ਜਾਂਦਾ ਤੇ ਸਿੰਘ ਹੀ ਚਲਾਉਂਦੇ ਸੀ ਤੇ ਕੋਈ ਨਾ ਫੇਟ ਮਾਰ ਗਿਆ ਜਿਹੜਾ ਪੁਰਾਣਾ ਰਿਕਸ਼ਾ ਵਾ, ਤੇ ਪੁਰਾਣਾ ਰਿਕਸ਼ਾ ਸਾਰਾ ਟੁੱਟ ਗਿਆ ਤੇ ਮਾਤਾ ਜੀ ਵੀ ਕੋਈ ਕੋਲ ਵੀ ਮਤਲਬ ਚੱਲਿਆ ਨਹੀਂ ਜਾਂਦਾ ਹੈਗਾ। ਤੇ ਅੱਜ ਗੁਰੂ ਦੇ ਸਿੰਘ ਨੂੰ ਰੋਟੀ ਮਿਲ ਗਈ ਆ। ਧੰਨ ਗੁਰੂ ਰਾਮਦਾਸ। ਤੇ ਮਾਤਾ ਜੀ ਵੀ ਬੜੇ ਟੁੱਟੇ ਹੋਏ ਨੇ, ਮੁੰਡਾ ਕਹਿੰਦੇ ਪੂਰਾ ਹੋ ਗਿਆ। ਤੇ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਜਿਹੜੀ ਸੇਵਾ ਲਾਈ ਸੀ ਅਸੀਂ ਪੂਰੀ ਕੀਤੀ ਹੈ ਜੀ। ਤਾਂ ਬਾਬਾ ਜੀ ਠੀਕ ਹੈ, ਚੜ੍ਹਦੀ ਕਲਾ। ਹੁਣ ਮੰਨਦੇ ਹੋ ਸ਼ਹੀਦ ਸਿੰਘ ਹੈਗੇ ਆ, ਬਾਬਾ ਦੀਪ ਸਿੰਘ ਹੈਗਾ, ਜਿਹਦਾ ਤੁਸੀਂ ਬਾਣਾ ਪਾਇਆ ਨਾ, ਮੇਰੀ ਔਕਾਤ ਇਹਦੇ ਅੱਗੇ ਜ਼ੀਰੋ ਆ। ਠੀਕ ਹੈ ਪਿਆਰਿਓ, ਤੁਸੀਂ ਮੰਨੋ ਤੁਹਾਡਾ ਗੁਰੂ ਜਿਉਂਦਾ, ਕਿਤੇ ਨਹੀਂ ਗਿਆ। ਕਹਿੰਦੇ ਨਾ ਬੈਠਾ ਸੋਢੀ ਪਾਤਸ਼ਾਹ ਸਤਿਗੁਰੂ ਗੁਰੂ ਰਾਮਦਾਸ ਕਹਾਵੇ, ਉਹ ਬੈਠਾ ਹੋਇਆ ਗਿਆ ਥੋੜਾ ਨਾ, ਬਾਣੀ ਵੀ ਕਹਿੰਦੀ ਹੈਗਾ ਵਾ। ਠੀਕ ਹੈ। ਤੇ ਮਾਤਾ ਜੀ ਆ ਜਾਓ ਤੁਸੀਂ ਇੱਥੇ ਬਈਏ ਆਪਾਂ ਨਵੇਂ ਰਿਕਸ਼ੇ ਤੇ। ਧੰਨ ਗੁਰੂ ਰਾਮਦਾਸ। ਪੁੱਤਰ ਮਰ ਗਿਆ ਹੋਇਆ। ਹਾਂ, ਦੋਵੇਂ ਜੀ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਓਕੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮਾਤਾ ਜੀ ਖੁਸ਼ ਹੋ ਨਵੀਂ ਗੱਡੀ ਤੇ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਚੱਲਦੇ ਫਿਰ ਦਿਓ ਇਜਾਜ਼ਤ ਸਾਨੂੰ ਵੀ, ਠੀਕ ਹੈ?
ਚੰਗਾ।
ਅਰਦਾਸ ਬੇਨਤੀ ਕਰਿਓ ਚੜ੍ਹਦੀ ਕਲਾ ਦੀ, ਠੀਕ ਹੈ ਜੀ, ਚੜ੍ਹਦੀ ਕਲਾ ਦੀ।
ਜਿਉਂਦਾ ਰਹੋ ਤੰਦਰੁਸਤੀ, ਤੰਦਰੁਸਤੀ ਰੱਖੇ ਤੁਹਾਨੂੰ ਬਸ ਤੰਦਰੁਸਤੀ।
ਤੇ ਤੁਹਾਨੂੰ ਵੀ ਨਾ ਤਿੰਨ ਮੁ- ਅਹ ਉਹ ਤਿੰਨ ਪਹੀਆਂ ਵਾਲਾ ਸਾਈਕਲ ਦੇਣਾ ਮੈਂ ਲੈ ਕੇ, ਠੀਕ ਹੈ?
ਠੀਕ ਹੈ ਜੀ, ਚੰਗਾ ਪੁੱਤ।
ਹਾਂ, ਠੀਕ ਹੈ ਬਾਬਾ ਜੀ, ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।